ਸਵਾਗਤ ਹੈ ਜੀ ਸੱਚੇ ਰਿਸ਼ਤੇ ਚੈਨਲ ਵਿੱਚ। ਪਹਿਲਾ ਰਿਸ਼ਤਾ ਨੋਟ ਕਰੋ। ਨਾਮ ਕੌਰ, ਕਾਸਟ ਜੱਟ ਸਿੱਖ, ਡੇਟ ਆਫ ਬਰਥ ਉੱਨੀ ਸੌ ਸਤਾਸੀ, ਕੱਦ ਪੰਜ ਫੁੱਟ ਸੱਤ ਇੰਚ, ਨਿਊਜ਼ੀਲੈਂਡ ਪੀਆਰ ਹੈ ਜੀ। ਲੜਕੀ ਖੂਬਸੂਰਤ, ਸਲਿਮ। ਲੜਕੀ ਨੂੰ ਰਿਸ਼ਤੇ ਦੀ ਮੰਗ ਹੈ ਜੀ ਕਿ ਲੜਕਾ ਵੈਲ ਐਜੂਕੇਟਡ ਹੋਵੇ, ਵਧੀਆ ਪਰਿਵਾਰ ਹੋਵੇ ਜੀ। ਵਿਆਹ ਦਾ ਖਰਚਾ ਲੜਕੇ ਵੱਲੋਂ। ਏਰੀਆ ਫਰੀਦਕੋਟ ਹੈ ਜੀ ਇਹਨਾਂ ਦਾ। ਸੰਪਰਕ ਕਰੋ ਸਾਡੇ WhatsApp number ਤੇ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਜੀ। ਅਗਲਾ ਰਿਸ਼ਤਾ, ਨਾਮ ਕੌਰ, ਕਾਸਟ ਜੱਟ ਸਿੱਖ, ਬਿਊਟੀਫੁਲ ਗਰਲ, ਉਮਰ ਤੀਹ ਸਾਲ, ਕੱਦ ਪੰਜ ਫੁੱਟ ਚਾਰ inch, study BTech, M B A, Canadian citizen ਹੈ ਜੀ ਲੜਕੀ। ਰਿਸ਼ਤੇ ਦੀ ਮੰਗ ਹੈ ਇੱਕ ਲੜਕਾ ਸੋਹਣਾ ਸੁਨੱਖਾ ਹੋਵੇ, ਦੁਆਬਾ ਅਤੇ ਐਨ ਆਰ ਆਈ ਹੋਵੇ ਜੀ। ਸੰਪਰਕ ਕਰਿਓ WhatsApp number ਤੇ ਰਿਸ਼ਤੇ ਬਾਰੇ ਹੋਰ ਵਧੇਰੇ ਜਾਣਕਾਰੀ ਲਈ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਜੀ, ਲਾਈਕ ਕਰ ਦਿਓ, ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਅਗਲਾ ਰਿਸ਼ਤਾ, ਨਾਮ ਕੌਰ, ਕਾਸਟ ਜੱਟ ਸਿੱਖ, Canada P R, date of birth ਉੱਨੀ ਸੌ ਸਤਾਨਵੇਂ, ਕੱਦ ਪੰਜ ਫੁੱਟ ਛੇ ਇੰਚ, ਖਾਨਦਾਨੀ ਪਰਿਵਾਰ ਹੈ ਜੀ। ਰਿਸ਼ਤੇ ਦੀ ਮੰਗ ਹੈ ਲੜਕਾ ਪੜ੍ਹਿਆ ਲਿਖਿਆ ਹੋਵੇ, ਕੈਨੇਡਾ ਪੀਆਰ ਹੋਵੇ, ਮੋਗਾ, ਫਰੀਦਕੋਟ, ਫਿਰੋਜ਼ਪੁਰ ਏਰੀਆ ਜੀ, ਜ਼ਮੀਨ ਵੀਹ ਕਿੱਲੇ ਤੋਂ ਉੱਪਰ ਹੋਵੇ। ਸੰਪਰਕ ਕਰਨ WhatsApp number ਤੇ ਜੀ, ਜਿਨ੍ਹਾਂ ਨੂੰ ਵੀ ਇਹ ਪ੍ਰੋਫਾਈਲ ਪਸੰਦ ਆਉਂਦਾ, ਪਰਿਵਾਰ ਬਾਰੇ ਹੋਰ ਵਧੇਰੇ ਜਾਣਕਾਰੀ ਲੈਣੀ ਹੋਵੇ। ਆਪਣੀ ਐਡ ਪਵਾਉਣ ਲਈ ਸਾਨੂੰ WhatsApp ਤੇ ਪੂਰਾ ਵੇਰਵਾ ਭੇਜੋ ਜੀ। ਅਗਲਾ ਰਿਸ਼ਤਾ ਨੋਟ ਕਰੋ ਜੀ। ਨਾਮ ਕੌਰ, ਕਾਸਟ ਜੱਟ ਸਿੱਖ, ਗੋਤ ਸੋਹੀ, ਡੇਟ ਆਫ ਬਰਥ ਉੱਨੀ ਸੌ ਪਚਾਨਵੇਂ, ਕੱਦ ਪੰਜ ਫੁੱਟ ਚਾਰ ਇੰਚ, ਸਟੱਡੀ ਬੀਐਸਸੀ ਮੈਡੀਕਲ ਹੈ ਜੀ, BEd, MSc zoology, PSTET clear ਹੈ ਜੀ ਲੜਕੀ। ਰਿਸ਼ਤੇ ਦੀ ਮੰਗ ਹੈ ਜੀ ਕਿ ਲੜਕਾ ਸੋਹਣਾ ਸੁਨੱਖਾ ਹੋਵੇ ਅਤੇ ਸਰਕਾਰੀ ਨੌਕਰੀ ਵਾਲਾ ਲੜਕਾ ਚਾਹੀਦਾ ਜੀ। ਏਰੀਆ ਸੰਗਰੂਰ, ਪਟਿਆਲਾ, ਨਾਭਾ ਨੂੰ ਪਹਿਲ ਹੈ ਜੀ। ਸੰਪਰਕ ਕਰੋ WhatsApp number ਤੇ ਜੋ ਸਕਰੀਨ ਤੇ ਚੱਲ ਰਿਹਾ ਹੈ ਜੀ। ਆਪਣੀ ਵੀਡੀਓ ਤੋਂ ਜੋ ਵੀ ਰਿਸ਼ਤਾ ਕਰੋ ਜੀ, ਉਹ ਤੁਸੀਂ ਆਪਣੀ ਮਰਜ਼ੀ ਨਾਲ ਸੋਚ ਸਮਝ ਕੇ ਕਰਨਾ ਜੀ। ਅੱਗੇ ਜਾਂਚ ਪੜਤਾਲ ਤੁਸੀਂ ਖੁਦ ਕਰਨੀ ਹੈ। ਸਾਡਾ ਕੰਮ ਸਿਰਫ ਰਿਸ਼ਤੇ ਦੀ ਐਡ ਪਾਉਣ ਦਾ ਹੈ, ਜਾਂਚ ਪੜਤਾਲ ਤੁਸੀਂ ਖੁਦ ਕਰੋ। ਅਗਲਾ ਰਿਸ਼ਤਾ, ਨਾਮ ਕੌਰ, ਕਾਸਟ ਜੱਟ ਸਿੱਖ, ਗੋਤ ਭੁੱਲਰ, Canada P R, date of birth ਹੈ ਜੀ ਉੱਨੀ ਸੌ ਪਚਾਨਵੇਂ, ਕੱਦ ਪੰਜ ਫੁੱਟ ਪੰਜ ਇੰਚ, ਸੋਹਣੀ ਸੁਨੱਖੀ ਸਲਿਮ ਲੜਕੀ ਹੈ ਜੀ। ਇਹਨੂੰ ਰਿਸ਼ਤੇ ਦੀ ਮੰਗ ਹੈ ਕਿ ਲੜਕਾ ਕੈਨੇਡਾ ਪੀਆਰ ਹੋਵੇ, ਇੰਡੀਅਨ ਨੂੰ ਪੰਦਰਾਂ ਤੋਂ ਵੀਹ ਏਕੜ ਜ਼ਮੀਨ ਆਉਂਦੀ ਹੋਵੇ। ਜੇ ਲੜਕਾ ਇੰਡੀਆ ਤੋਂ ਹੈ, ਸੰਪਰਕ ਕਰੋ ਜੀ। ਜ਼ਿਲ੍ਹਾ ਮੋਗਾ, ਬਰਨਾਲਾ, ਬਠਿੰਡਾ ਨੂੰ ਪਹਿਲ ਹੈ ਜੀ ਇਹਨਾਂ ਦੀ। ਸਾਡੇ WhatsApp number ਤੇ ਸੰਪਰਕ ਕਰ ਸਕਦੇ ਹੋ ਜੀ। ਵੀਡੀਓ ਲਾਈਕ ਤੇ ਸ਼ੇਅਰ ਕਰ ਦਿਓ ਜੀ ਵੱਧ ਤੋਂ ਵੱਧ।
ਚੈਨਲ ਨੂੰ ਸਬਸਕ੍ਰਾਈਬ ਕਰ ਲਓ ਜੀ, ਤਾਂ ਜੋ ਸਾਰੇ ਰਿਸ਼ਤਿਆਂ ਦੀ ਅਪਡੇਟ ਤੁਹਾਨੂੰ ਮਿਲੇ। ਕਮੈਂਟ ਬਾਕਸ ਵਿੱਚ ਆਪਣੀ ਰਾਏ ਜ਼ਰੂਰ ਦੇਣਾ ਜੀ ਕਿ ਤੁਹਾਨੂੰ ਸਾਡੇ ਇਹ ਵੀਡੀਓ ਕਿਸ ਤਰ੍ਹਾਂ ਦੀ ਲੱਗੀ ਅਤੇ ਤੁਸੀਂ ਕਿਹੜੇ ਏਰੀਏ ਤੋਂ ਵੇਖ ਰਹੇ ਹੋ, ਇਸ ਦੀ ਜਾਣਕਾਰੀ ਜ਼ਰੂਰ ਦੇਣਾ। ਅਗਲਾ ਰਿਸ਼ਤਾ ਨੋਟ ਕਰੋ ਜੀ। ਨਾਮ ਕੁਮਾਰੀ, caste Hindu, Bhargav, date of birth ਹੈ ਜੀ ਤੇਰਾਂ ਦੋ ਉੱਨੀ ਸੌ ਛਿਆਨਵੇਂ, ਪਲੇਸ ਆਫ ਬਰਥ ਮੋਗਾ, ਪੰਜਾਬ ਦੇ ਵਿੱਚੋਂ। ਸਟੇਟਸ ਇਹਨਾਂ ਦਾ ਅਨਮੈਰਿਡ ਨੇ ਜੀ, ਇਹ ਮੰਗਲੀਕ ਨਹੀਂ ਹੈ ਜੀ ਲੜਕੀ। ਹਾਈਟ ਪੰਜ ਫੁੱਟ ਚਾਰ ਇੰਚ ਹੈ, ਕੁਆਲੀਫਿਕੇਸ਼ਨ ਬੀਐਸਸੀ ਬੀਐਡ ਹੈ, ਜੋਬ ਮੈਥ ਟੀਚਰ ਨੇ ਜੀ ਅਤੇ ਪ੍ਰਾਈਵੇਟ ਸੈਕਟਰ ਸਕੂਲ ਦੇ ਵਿੱਚ ਇਹ ਟੀਚਰ ਨੇ। ਫਾਦਰ ਇਹਨਾਂ ਦੇ ਨਾਮ ਕੁਮਾਰ ਹੈ, ਉਹਨਾਂ ਦਾ ਜੋਬ ਅਕਾਊਂਟੈਂਟ ਦੀ ਹੈ ਜੀ। ਮਦਰ ਹੋਮ ਮੇਕਰ ਨੇ। ਡਿਸਟ੍ਰਿਕਟ ਫਿਰੋਜ਼ਪੁਰ ਹੈ ਜੀ ਇਹਨਾਂ ਦਾ। ਸੰਪਰਕ ਕਰਿਓ WhatsApp number 'ਤੇ ਹੋਰ ਵਧੇਰੇ ਜਾਣਕਾਰੀ ਲੈਣ ਲਈ ਜੀ। ਜੇਕਰ ਤੁਸੀਂ ਵੀ ਐਡ ਲਗਵਾਉਣੀ ਹੋਵੇ ਤਾਂ ਸਾਨੂੰ ਸਕਰੀਨ 'ਤੇ ਚੱਲਦੇ WhatsApp number ਚੁਰਾਨਵੇਂ ਇੱਕ ਪਝੱਤਰ ਪੈਂਹਠ ਨੌ ਚੌਵੀ 'ਤੇ ਆਪਣੇ ਬੱਚਿਆਂ ਦਾ WhatsApp 'ਤੇ ਪੂਰਾ ਬਾਇਓਡਾਟਾ ਭੇਜੋ ਜੀ, ਅਸੀਂ ਤੁਹਾਡੀ ਐਡ ਲਗਾ ਦੇਵਾਂਗੇ। ਤੁਸੀਂ ਕਿਸੇ ਸਮੇਂ ਵੀ ਸਾਨੂੰ ਮੈਸੇਜ ਕਰਕੇ ਕੋਈ ਜਾਣਕਾਰੀ ਲੈ ਸਕਦੇ ਹੋ ਜੀ ਅਤੇ ਸਿਰਫ ਓਨਲੀ WhatsApp 'ਤੇ ਮੈਸੇਜ ਕੀਤਾ ਜਾਏ। ਚੈਨਲ ਸਬਸਕ੍ਰਾਈਬ ਕਰੋ ਜੀ, ਵੀਡੀਓ ਲਾਈਕ ਅਤੇ ਸ਼ੇਅਰ ਕਰ ਦਿਓ, ਕਮੈਂਟ ਕਰੋ ਜੀ। ਨਵੇਂ ਨਵੇਂ ਰਿਸ਼ਤੇ ਵੇਖਣ ਲਈ ਵੇਖਦੇ ਰਹੋ ਆਪਣੇ ਸੱਚੇ ਰਿਸ਼ਤੇ ਚੈਨਲ ਨੂੰ। ਧੰਨਵਾਦ ਜੀ ਸਾਰਿਆਂ ਦਾ। ਸਤਿ ਸ੍ਰੀ ਅਕਾਲ ਜੀ।